ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਵੜਿੰਗਾ ਤੇ ਢਾਣੀ ਆ ਦੋਸਤੋ, ਬਰੀ ਵਾਲਾ ਦੇ ਨਾਲ ਲੱਗਦੀ ਢਾਣੀ ਆ ਦੋਸਤੋ। ਰੇਲਵੇ ਲਾਈਨ ਦੇ ਨਾਲ ਨਾਲ ਜਾ ਕੇ ਇਹ ਇਹਨਾਂ ਦਾ ਬਾਈ ਹਰਾਂ ਦਾ ਘਰ ਆ ਢਾਣੀ ਦੇ ਵਿੱਚ। ਪ੍ਰੋਪਰ ਐਡਰੈਸ ਜਿਹੜਾ ਬਾਈ ਹਰਾਂ ਤੋਂ ਆਪਾਂ ਸਮਝ ਲਾਂਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਵਿਖਾਉਣੇ ਆ। ਇੱਕ ਤਾਂ ਆਹ ਝੋਟੀ ਆ, ਦੂਜਾ ਸੂਆ ਸੂਣੀ ਆ, ਤੇ ਇੱਕ ਆਹ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਆ, ਨਾਂ ਦੱਸਿਓ ਬਾਈ ਆਪਣਾ।
ਬਾਈ ਇਕਬਾਲ ਸਿੰਘ ਜੀ।
ਇਕਬਾਲ ਸਿੰਘ।
ਹਾਂਜੀ।
ਠੀਕ ਆ ਬਾਈ ਇਕਬਾਲ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ ਜੀ।
95307 ਜੀ।
ਹਾਂਜੀ।
06170 ਜੀ।
ਠੀਕ ਆ, ਦੁਬਾਰੇ ਫੇਰ ਬੋਲ ਦੀਂ ਬਈ ਨੰਬਰ।
95307 ਜੀ।
ਠੀਕ ਆ।
06170 ਜੀ।
ਠੀਕ ਆ ਜੀ।
ਹਾਂਜੀ।
ਤੇ ਬਾਈ ਅੱਜ ਕਿੰਨੇ ਨਗ ਸੇਲ ਕਰਨੇ ਆਪਾਂ?
ਆਪਾਂ ਦੋ ਕਰਨੇ ਆ, ਇਧਰੋਂ ਇੱਕ ਆਪਣੇ ਨਾਲ ਵੀ, ਤਿੰਨ ਕਰਨੇ ਆ।
ਠੀਕ ਆ, ਤਿੰਨ ਨਗ ਆ ਜਾਣੀ ਕਿ ਆਪਣੇ ਘਰ ਦੇ ਵਿੱਚ ਹੀ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਆਹ ਝੋਟੀ ਜਿਹੜੀ ਸਾਹਮਣੇ ਖੜੀ ਹੈ ਜੀ, ਇਹਦੀ ਗੱਲ ਕਰੀਏ, ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਣਾ ਜੀ, ਪਹਿਲਾਂ ਆਪਣੇ ਘਰੇ ਹੀ ਸੂਈ ਪਹਿਲਾਂ ਵੀ।
ਪਹਿਲਾਂ ਵੀ ਆਪਣੇ ਘਰੇ ਸੂਈ ਆ ਤੇ ਹੁਣ ਦੂਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਲੈ ਜੂ ਬਈ ਲਗਭਗ?
ਹਾਂ, ਦੂਜਾ। ਬਸ ਦੋ ਤਿੰਨ ਕੁ ਦਿਨ ਲਊਗੀ।
2-3 ਦਿਨ ਲੈ ਜੂ।
ਹਾਂਜੀ।
ਠੀਕ ਆ, ਕੋਈ ਸੀਮਨ ਵਾਲੇ ਪੱਖ ਤੋਂ ਪਤਾ ਹੈ ਵੀ ਕਿਹੜੇ ਦੀ ਹੈ ਆਪ?
ਨਹੀਂ ਨਹੀਂ ਨਹੀਂ, ਡਾਕਟਰ ਕਿਹੜੇ ਦੇ ਜੀ? ਉਹ ਹੀ ਵਰਤ ਜਾਂਦਾ।
ਡਾਕਟਰ ਬਲਜਿੰਦਰ ਸਿੰਘ ਵੜਿੰਗ।
ਹਾਂਜੀ।
ਠੀਕ ਆ, ਉਹ ਤੋਂ ਸੀਮਨ ਲੱਗਿਆ ਇਹਦੇ ਸੀਮਨ ਲੱਗਿਆ।
ਹਾਂਜੀ। ਹਾਂਜੀ।
ਠੀਕ ਆ, ਤੇ ਆਪ ਬਾਈ ਦੱਸੀ ਜਾਂਦਾ ਸੀ M29 ਦੀ ਆ।
ਹਾਂਜੀ, ਆਪ ਲੱਤੀ।
ਠੀਕ ਆ, ਤੇ ਦਿਨ ਕੋਈ ਅੰਦਾਜ਼ਾ ਕਿੰਨੇ ਕੁ ਲੈ ਜੂ?
ਹਾਂਜੀ। ਬਸ ਇੱਕ ਅੱਧਾ ਦਿਨ ਹੀ ਲਊਗੀ ਇਹਦਾ ਜੀ।
ਇੱਕ ਅੱਧਾ ਦਿਨ ਹੀ ਲੈ ਜੂ।
ਹਾਂਜੀ।
ਦੁੱਧ ਕਿੰਨਾ ਪਾ ਦਿੰਦੀ ਹੈ ਬਈ?
ਦੁੱਧ 15 ਲੀਟਰ ਜੀ।
15 ਲੀਟਰ ਪਾ ਦਿੰਦੀ ਹੈ।
ਹਾਂਜੀ।
ਯਾਨੀ ਕਿ ਪਹਿਲੇ ਸੂਏ 15 ਚੋਇਆ ਕਿ ਪਹਿਲੇ ਸੂਏ 15 ਕੱਢਿਆ?
15 ਜੀ ਪਹਿਲੇ ਜੀ। ਹਾਂਜੀ।
ਠੀਕ ਆ, ਤੇ ਥਣ ਬਈ ਇਹਦੇ ਜਮਾਂਦਰੂ ਹੀ ਤਿੰਨ ਆ ਹਨਾ?
ਹਾਂ, ਜਮਾਂਦਰੂ ਤਿੰਨ ਜੀ।
ਠੀਕ ਆ।
ਹਾਂਜੀ।
ਲਓ ਬਈ, ਸਿੰਗ ਬਿਲਕੁਲ ਕੁੰਡਾ, ਤੁਹਾਨੂੰ ਫੇਸ ਵਿਖਾਉਣੇ ਆ। ਵਾਕਈ ਦੋਸਤੋ ਦੱਸੂਗੀ ਵਾਕਈ M29 ਦਾ ਬੱਚਾ ਹੈਗਾ। ਜੇ ਗੱਲ ਕਰੀਏ ਨਾ, ਤੁਹਾਨੂੰ ਫੇਸ ਤੋਂ ਜੱਜਮੈਂਟ ਹੋਊਗੀ। ਸਿੰਗ ਕੁਆਲਿਟੀ ਦੀ ਜੇ ਗੱਲ ਕਰੀਏ ਦੋਸਤੋ, ਬੁੱਲ ਦਾ ਬੱਚੇ ਆਉਂਦੇ ਆ ਨਾ ਜਿਹੜੇ M29 ਦੇ, ਉਹ ਰਲਦੇ ਹੀ ਨਹੀਂਗੇ, ਕਿਉਂਕਿ ਫੇਸ ਵੀ ਸੋਹਣਾ ਹੁੰਦਾ, ਸਿੰਗ ਵੀ ਬਿਲਕੁਲ ਕੁੰਡਾ ਹੁੰਦਾ। ਤੇ ਥਣ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ, ਕਰਮ ਵਾਲੀ ਦਾ ਥਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਆ ਤੇ ਹੈ ਜਮਾਂਦਰੂ ਹੀ ਤਿੰਨ। ਦੇਖ ਸਕਦੇ ਆ ਪੂਰਾ ਜੋਸ਼ ਵਾਲਾ ਹਵਾਨਾ। ਤੇ ਮਗਰਲੇ ਪਾਸੇ ਵੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਰਾਜੀ ਭਲੀ ਚੰਗੀ ਆ। ਲਓ ਵੀ, ਮਗਰਲੇ ਪਾਸੇ ਤੋਂ ਵੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਵੈਸੇ ਦੋਸਤੋ ਸਾਫ ਸੁਥਰਾ ਹਵਾਨਾ ਤੇ ਥਣ ਵੈਸੇ ਹੀ ਕਰਮ ਵਾਲੀ ਦੇ ਜਮਾਂਦਰੂ ਹੀ ਤਿੰਨ ਆ, ਦੇਖ ਸਕਦੇ ਆ। ਸੋਹਣਾ ਹਵਾਨਾ ਜੇ ਗੱਲ ਕਰੀਏ, ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ, ਦੇਖ ਸਕਦੇ ਆ। ਕਬਹਿਣੀ ਵਾਲਾ ਅਗਲੇ ਥਣ ਤੋਂ ਜੇ ਗੱਲ ਕਰੀਏ, ਅਗਲਾ ਥਣ ਹੈ ਨਹੀਂਗਾ, ਮਗਰਲੇ ਜੱਜਮੈਂਟ ਆ ਵੀ ਤਕਰੀਬਨ ਦੋਵੇਂ ਹੀ। ਤੇ ਕੱਦ ਕਾਠ ਸੋਹਣਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾ ਦਿਓ ਜੇ ਹੈ ਨੂੰ।
ਮੈਂ ਕਿਹਾ ਤੋਰ ਬਣ ਜੀ। ਤੋਰ ਦੇ ਮਾੜਾ ਕਿਹੜਾ ਕਰ।
ਲੈ ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਬਹੁਤ ਸੋਹਣਾ ਕਰਮ ਵਾਲੀ ਨੇ ਹਵਾਨਾ ਤਿਆਰ ਕੀਤਾ। ਦੂਜਾ ਸੂਆ ਸੂਣਾ, ਪਹਿਲੇ ਸੂਏ ਦਾ ਦੁੱਧ ਰਿਕਾਰਡ ਬਾਈਆਂ ਦਾ 15 ਲੀਟਰ ਦਾ, ਤੇ ਐਤਕੀਂ ਅਨੁਮਾਨ ਆ ਜਿਹੜੇ ਹਿਸਾਬ ਨਾਲ ਦੋਸਤੋ ਹਵਾਨਾ ਤਿਆਰ ਕੀਤਾ, ਸੋਹਣਾ ਦੁੱਧ ਐਤਕੀਂ ਪਾ ਦੇਣਾ ਨੇ, ਪੂਰਾ ਜੋਸ਼ ਵਾਲਾ ਹਵਾਨਾ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਣਾ। ਦੇਖ ਸਕਦੇ ਆ ਬਹੁਤ ਸੋਹਣਾ ਥਣ ਲੱਗਿਆ ਕਰਮ ਵਾਲੀ ਨੂੰ। ਬਾਕੀ ਦੋਸਤੋ 2-4 ਦਿਨ ਸੂਣ ਦੇ ਵਿੱਚ ਲੈ ਜਾਣੇ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
ਇਹ ਬਾਈ 1.5 ਲੱਖ ਰੁਪਈਆ ਮੰਗ।
1.5 ਲੱਖ ਰੁਪਈਆ ਮਾਨਤਾਨ ਕਰ ਦਿਆਂਗੇ ਬਾਈ?
ਕਰ ਦਾਂਗੇ ਵਿੱਚੋਂ ਜੀ।
ਠੀਕ ਆ। ਲਓ ਵੀ 1.5 ਲੱਖ ਦੇ ਵਿੱਚੋਂ ਮਾਨਤਾਨ ਹੋ ਜੂ। ਸੋਹਣੀ ਝੋਟੀ ਆ, ਸੋਹਣਾ ਕੱਦ ਕਾਠ ਆ ਤੇ ਦੁੱਧ ਪਹਿਲੇ ਸੂਏ ਬਾਈਆਂ ਦਾ 15 ਲੀਟਰ ਦੇ ਲਗਭਗ ਪਾਇਆ ਇਹਨੇ। ਅਨੁਮਾਨ ਆ ਵੀ ਐਤਕੀਂ ਸੋਹਣਾ ਦੁੱਧ ਪਾ ਦੂਗੀ। ਨੰਬਰ ਝੋਟੀ ਦੀ ਗੱਲ ਕਰੀਏ ਤਾਂ ਇਹਨੇ ਕਿੰਨਵਾਂ ਸੂਆ ਸੂਣਾ?
ਇਹਨੇ ਦੂਜਾ ਜੀ।
ਇਹਨੇ ਵੀ ਦੂਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਲੈ ਜੂ ਬਈ ਇਹ?
ਇਹ ਲੈ ਜੂਗੀ 10 6-7 ਦਿਨ ਜੀ।
6-7 ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਇਹਨੇ ਪਹਿਲੇ ਸੂਏ ਕਿੰਨਾ ਕੁ ਦੁੱਧ ਪਾਇਆ ਬਈ?
ਇਹਨੇ 15 ਹੀ ਕੱਢਿਆ ਜੀ।
ਠੀਕ ਆ।
ਹਾਂਜੀ।
ਇਹਨੇ 15 ਲੀਟਰ ਦੇ ਲਗਭਗ ਕੱਢਿਆ। ਠੀਕ ਆ, 15 ਲੀਟਰ ਦੁੱਧ ਕੱਢਿਆ ਬਈ ਇਹਨੇ ਆਪਣੇ ਕੋਲੇ।
ਹਾਂਜੀ ਹਾਂਜੀ, ਪਹਿਲੇ ਜੀ।
ਠੀਕ ਆ। ਐਤਕੀਂ ਦਾ ਕੀ ਅਨੁਮਾਨ, ਕਿੰਨਾ ਪਾ ਦੂਗੀ ਬਈ?
ਇਹਦੇ ਕੋਲ 18-19 ਲੀਟਰ ਚਾਹੀਦਾ ਜੀ।
ਠੀਕ ਆ। ਇਹਦੇ ਐਤਕੀਂ ਸੀਮਨ ਕਿਹੜਾ ਲਵਾਤਾ ਬਈ ਇਹਦੇ?
ਬਸ ਕੁਛ ਨੇ ਡਾਕਟਰ ਨੂੰ ਪਤਾ, ਮਹਿੰਦਰ ਡਾਕਟਰ ਨੂੰ।
ਠੀਕ ਆ। ਲਓ ਜੀ, ਡਾਕਟਰ ਸਾਹਿਬ ਨੂੰ ਬਈ ਦਾ ਇਹਦਾ ਪਤਾ। ਤੇ ਕੱਦ ਕਾਠ ਨੂੰ ਦੋਸਤੋ ਜੇ ਗੱਲ ਕਰੀਏ, ਸੋਹਣਾ ਕੱਦ ਕਾਠ ਆ, ਸਿੰਗ ਕੁੰਡਾ ਹੀ ਆ, ਥੋੜਾ ਜਿਹਾ ਤਾਂ ਤੋਂ ਹੋ ਕੇ ਮੁੜਿਆ। ਤੇ ਬਾਕੀ ਦੋਸਤੋ ਨੀਲੀ ਰਾਵੀ ਦਾ ਬਾਈ ਹਰੀ ਆਂਦੇ ਸੀਗੇ, ਸੀਮਨ ਲੱਗਿਆ ਇਹਦੇ, ਕੱਦ ਕਾਠ ਸੋਹਣਾ। ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾਉਣੇ ਆ। ਬਈ ਥਣ ਹਵਾਨੇ ਦੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਬਹੁਤ ਸੋਹਣਾ ਥਣ ਲੱਗਿਆ ਕਰਮ ਵਾਲੀ ਨੂੰ, ਗੈ ਗੂ ਬਹੁਤ ਸੋਹਣਾ, ਹੱਥੀ ਚੁਆਈ ਵਾਲਾ ਥਣ ਆ। ਬਾਕੀ 5 ਤੋਂ 6 ਦਿਨ ਸੂਣ ਦੇ ਵਿੱਚ ਇਹਦੇ ਬਾਕੀ ਆ। ਦੁੱਧ ਰਿਕਾਰਡ ਦੋਸਤੋ ਬਾਈ ਹਰੀ ਚੰਗਾ ਦੱਸਦੇ ਆ ਵੀ ਪਹਿਲੇ ਪਹਿਲੇ ਸੂਏ ਦੋਨਾਂ ਨੇ 15 ਲੀਟਰ ਦੇ ਲਗਭਗ ਕੱਢਿਆ। ਦੇਖ ਸਕਦੇ ਆ ਮਗਰਲੇ ਪਾਸੇ ਤੁਹਾਨੂੰ ਜੱਜਮੈਂਟ ਕਰਾਉਣੇ ਆ। ਬਾਕੀ ਤੋਰ ਤੁਰੀ ਜਾਂਦੀ ਤਾਂ ਤੁਸੀਂ ਆਪਦੀ ਹਵਾਨੇ ਦੀ ਜੱਜਮੈਂਟ ਕਰ ਲੈਣੀ ਆ। ਲੈ ਵੀ ਇੱਕ ਵਾਰੀ ਖੋਲ ਕੇ ਗੇੜਾ ਕਢਵਾ ਦਿਓ ਜੀ ਇਹਦਾ। ਢਾਣੀ ਦੇ ਵਿੱਚ ਬਾਈ ਹਰਾਂ ਦਾ ਘਰ ਆ, ਥੋੜਾ ਜਿਹਾ ਨਾ ਫਿਰ ਪਸ਼ੂ ਘਬਰਾਉਂਦਾ ਕੈਮਰੇ ਤੋਂ, ਕਿਉਂਕਿ ਓਪਰਾ ਬੰਦਾ ਆਮ ਘਰਾਂ ਦੇ ਵਿੱਚ ਨਹੀਂ ਆਉਂਦਾਗਾ। ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਹਵਾਨਾ ਦੋਸਤੋ ਕਰਮ ਵਾਲੀ ਦਾ ਇਹਦਾ ਵੀ ਸੋਹਣਾ ਤਿਆਰ ਆ। ਜੇ ਗੱਲ ਕਰੀਏ 5 ਤੋਂ 6 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਸੋਹਣਾ ਕੱਦ ਕਾਠ ਆ। ਬਾਕੀ ਕੋਈ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਦੁਬਾਰੇ ਫਿਰ ਤੁਹਾਨੂੰ ਦੋਵੇਂ ਸਾਈਡਾਂ ਤੋਂ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਪਰਲੇ ਪਾਸੇ ਤੋਂ ਤੁਹਾਨੂੰ ਪਹਿਲਾਂ ਵਿਖਾਤਾ ਸੀਗਾ, ਇਧਰਲੇ ਪਾਸੇ ਤੁਸੀਂ ਹੁਣ ਵੇਖ ਸਕਦੇ ਆ। ਸੇਮ ਸਾਈਜ਼ ਦੇ ਵਿੱਚ ਥਣ ਆ, ਸਿੰਗ ਬਿਲਕੁਲ ਕੁੰਡਾ ਤੇ ਮੱਥੇ ਦੇ ਵਿੱਚ ਚਾਰ ਕੁ ਵਾਲ ਵਾਈਟ ਹੈਗੇ ਆ। ਬਾਕੀ ਰੇਟ ਇਹਦਾ ਵੀ ਆਪਾਂ ਪੁੱਛ ਲੈਨੇ ਆ। ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ 1.70।
1.70 ਜੀ। ਹਾਂਜੀ।
ਠੀਕ ਆ, ਮਾਨਤਾਨ ਦੋਨਾਂ 'ਚ ਹੋ ਜੂ?
ਹੋ ਜੂਗਾ ਜੀ।
ਠੀਕ। ਲਓ ਵੀ 1,70,000 ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਦੋਨਾਂ ਦੇ ਵਿੱਚੋਂ ਹੋ ਜੂ। ਇਸ ਤੋਂ ਅੱਗੇ ਤੁਹਾਨੂੰ 3 ਨੰਬਰ ਮੱਝ ਵਿਖਾ ਦਿੰਦੇ ਆ। ਬਈ ਇਸ ਤੋਂ ਅੱਗੇ ਆਹ ਝੋਟੀ ਹੈਗੀ ਆ ਬਾਈ ਕੋਲੇ, ਪਹਿਲਾ ਸੂਆ ਸੂਣੀ ਆ, ਡਿਟੇਲ ਇਹਦੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਇਸ ਝੋਟੀ ਦੀ ਗੱਲ ਕਰੀਏ ਤਾਂ ਇਹਨੇ ਪਹਿਲਾ ਸੂਆ ਸੂਣਾ?
ਹਾਂ, ਇਹਨੇ ਪਹਿਲਾ ਸੂਆ ਜੀ।
ਠੀਕ ਆ। ਕਿੰਨੇ ਦਿਨ ਲੈ ਜੂ ਬਾਈ ਇਹਦੇ?
3-4 ਦਿਨ ਲੈ ਜੂਗੀ ਜੀ।
3-4 ਦਿਨ ਲੈ ਜੂਗੀ।
ਹਾਂਜੀ।
ਠੀਕ ਆ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਰਿਆ ਬਈ?
ਉਹ ਵੀ 14-15 ਲੀਟਰ ਹੈਗਾ ਜੀ ਮਾਂ ਦਾ ਹਲੇ।
14-15 ਲੀਟਰ।
ਹਾਂਜੀ।
ਠੀਕ ਆ, ਕੱਲ੍ਹ ਹੀ ਸੂਈ ਆ ਬਈ ਉਹ ਵੀ?
ਹਾਂ, ਕੱਲ੍ਹ ਸੂਈ ਆ ਜੀ।
ਠੀਕ ਆ, ਜਾਣੀ ਕਿ 14-15 ਲੀਟਰ ਦੇ ਦਿੰਦੀ ਆ।
ਹਾਂਜੀ।
ਠੀਕ ਆ, ਇਹਦਾ ਕੀ ਅਨੁਮਾਨ ਕਰਦੇ ਹੋ, ਪਹਿਲੇ ਸੂਏ ਕਿੰਨਾ ਦੁੱਧ ਪਾ ਦੂ?
ਵੇਖੋ, 10 ਕਿਲੋ ਪਾ ਦੂ ਜੀ।
ਠੀਕ ਆ, 10 ਕਿਲੋ ਦੇ ਲਗਭਗ ਪਾ ਦੂ।
ਹਾਂਜੀ। ਹਾਂਜੀ।
ਠੀਕ ਆ, ਸੀਮਨ ਇਹਨੇ ਵੀ ਬਾਈ ਬਲਜਿੰਦਰ ਨੇ ਲਾਇਆ ਇਹਦੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ, ਜਿਹੜੇ ਵੀਰ ਨੇ ਸੀਮਨ ਰਿਕਾਰਡ ਲੈਣਾ ਹੋਵੇ ਤਾਂ ਇਸ ਘਰ ਦੇ ਵਿੱਚ ਬਾਈ ਬਲਜਿੰਦਰ ਸਿੰਘ ਵੜਿੰਗ AI ਕਰਦਾ ਤੇ ਚੰਗੇ ਸੀਮਨ ਲਾਉਂਦਾ ਬਾਈ ਤੇ ਸੋਹਣੇ ਬੱਚੇ ਆਉਂਦੇ ਆ। ਜਾਣਕਾਰੀ ਲੈਣੀ ਹੋਵੇ ਤਾਂ ਕਿਸੇ ਨੇ ਸੀਮਨ ਦੀ ਤਾਂ ਬਾਈ ਉਹਨਾਂ ਤੋਂ ਲੈ ਦੇਣਗੇ, ਪੁੱਛ ਦੇਣਗੇ ਕਿਹੜਾ ਸੀਮਨ ਲੱਗਿਆ ਝੋਟੀ ਤੇ। ਪਹਿਲਾ ਸੂਆ ਸੂਣਾ, ਸਿੰਗ ਬਿਲਕੁਲ ਕੁੰਡਾ, ਕੱਦ ਕਾਠ ਸੋਹਣਾ, ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾ ਦਿੰਦੇ ਆ। ਬਾਕੀ ਦੋਸਤੋ ਬਾਈ ਹਰਾਂ ਦੇ ਨਾ ਪੱਕੇ ਆ, ਜਿਵੇਂ ਪਸ਼ੂ ਬੰਨੇ ਆ ਬਸ ਇੱਥੇ ਹੀ ਰਹਿੰਦੇ ਆ, ਅੱਗੇ ਪਿੱਛੇ ਨਹੀਂ ਕਰਦੇ। ਥੋੜਾ ਨਾ ਇਹਦਾ ਥਾਂ ਚੇਂਜ ਕੀਤਾ ਹੋਇਆ, ਅੰਦਰੋਂ ਬਾਹਰ ਕੱਢੀ ਹੋਈ ਆ, ਤਾਂ ਕਰਕੇ ਥੋੜਾ ਹੀ ਕਰਦੀ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਗੈਪ ਗੂਪ ਬਹੁਤ ਸੋਹਣਾ। ਬਾਕੀ 3-4 ਦਿਨ ਅਨੁਮਾਨ ਆ ਜਦ ਜਾਂਦੀ ਆ, ਸੋਹਣਾ ਹਵਾਨਾ ਤਿਆਰ ਕਰ ਜਾਣਾ। ਵੇਖ ਸਕਦੇ ਆ ਥਣਾਂ ਦਾ ਸਾਈਜ਼, ਹੱਥੀ ਚਵਾਈ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ। ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ। ਤੇ ਬਾਕੀ ਦੋਸਤੋ ਦੂਜੇ ਪਾਸੇ ਵੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ।
ਬਸ ਆ ਗਿਆ, ਆ ਗਿਆ ਬਾਈ। ਬਸ ਆ ਗਿਆ ਬਸ।
ਦੇਖ ਸਕਦੇ ਥਣਾਂ ਦਾ ਸਾਈਜ਼, ਅਗਲੇ ਤੋਂ ਅਗਲੇ ਦਾ ਗੈਪ ਚੰਗਾ ਤੇ ਅਗਲੇ ਤੋਂ ਮਗਰਲੇ ਦਾ ਵੀ ਤਕਰੀਬਨ ਚੰਗਾ ਹੀ ਆ। ਪਹਿਲੇ ਸੂਏ ਦੋਸਤੋ ਜਿਹੜੇ ਹਿਸਾਬ ਨਾਲ ਸੂੰਦੀ ਹੈ, ਤਿਆਰੀ ਸੋਹਣੀ ਆ, ਕੱਦ ਕਾਠ ਸੋਹਣਾ ਤੇ ਤੋਰ ਕੇ ਵਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਆ, ਕਿਉਂਕਿ ਪਸ਼ੂ ਪੱਕੇ ਫਿਕਸ ਹੀ ਬੰਨੇ ਹੋਏ ਆ ਬਾਈ ਹਰਾਂ ਦੇ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਤਿੰਨ ਨਗ ਸੀ, ਤਿੰਨਾਂ ਦੀ ਬੰਦ, ਕੋਈ ਗੱਲ ਨਹੀਂ ਬਈ, ਡਿਟੇਲ ਤੁਹਾਨੂੰ ਲੈਤੀ ਆ। ਆਹ ਜਗ੍ਹਾ ਇਸ ਝੋਟੀ ਦੀ ਹੈਗੀ ਆ, ਕਿਉਂਕਿ ਇਸੇ ਕਰਕੇ ਉਸੇ ਜਗ੍ਹਾ ਤੇ ਆ ਕੇ ਖੜਦੀ ਆ, ਤਾਈਓ ਬਾਹਰ ਥੋੜਾ ਜਿਹਾ ਕਰੀ ਜਾਂਦੀ ਸੀ ਉੱਪਰ ਜਿਹਾ ਥਾਂ ਦਾ ਹੀ। ਵੇਖ ਸਕਦੇ ਆ ਹਵਾਨੇ ਦੀ ਤਿਆਰੀ ਦੋਸਤੋ ਜੇ ਗੱਲ ਕਰੀਏ ਸੋਹਣੀ ਆ, ਗੈਪ ਗੂਪ ਸੋਹਣਾ। ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਸੋਹਣਾ, ਕੋਈ ਉੱਤੋਂ ਪੋਲੀ ਨਹੀਂ ਪਈ। ਅਨੁਮਾਨ ਆ ਵੀ 4-5 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਤੇ ਰੇਟ ਇਹਦਾ ਵੀ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਆ ਕੀ ਰੇਟ ਕਰਨਾ। ਤੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ ਫਿਰ?
1.20 ਕਰਾਂਗੇ।
1.20।
ਹਾਂਜੀ।
ਠੀਕ ਆ, ਮਾਣ ਤਾਨ ਇਹ ਚੋਂ ਹੀ ਕਰ ਦਿਆਂਗੇ।
ਕਰ ਦਿਆਂਗੇ ਜੀ ਮਾਨਤਾਨ।
ਠੀਕ ਆ, ਲਓ ਵੀ 1,20,000 ਰੁਪਏ ਇਹਦਾ ਰੇਟ ਆ। ਸਾਰੇ ਨਗਾਂ ਦੀ ਦੋਸਤੋ ਤੁਹਾਨੂੰ ਡਿਟੇਲ ਲਾਈਤੀ ਆ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਤੇ ਬਾਈ ਇੱਕ ਵਾਰੀ ਨਾ ਆਪਣਾ ਐਡਰੈਸ ਸਮਝਾ ਦਿਓ ਜੀ ਘਰ ਦਾ।
ਐਡਰੈਸ ਆਪਣੇ ਕੋਲ ਵੜਿੰਗਾ ਤੋਂ ਬਰੋਲੇ ਆਉਣੇ ਆ ਜੀ, ਖੱਬੇ ਹੱਥ ਮੁੜਨਾ ਜੀ, ਫਾਟਕ ਦੇ ਨਾਲ ਹੀ ਨਾਲ ਜੀ।
ਹਾਂਜੀ। ਠੀਕ ਆ, ਲੈਣਾ ਦੇ ਨਾਲ ਨਾਲ।
ਹਾਂ, ਗਾਂਹ ਫਾਟਕ ਢਾਣੀ ਆਪਣੀ ਆ।
ਠੀਕ ਆ। ਠੀਕ ਆ, ਤੇ ਨੰਬਰ ਦੁਬਾਰੇ ਫੇਰ ਬੋਲ ਦੀਂ ਬਈ ਆਪਣਾ।
9537 ਜੀ, 06170 ਜੀ।
ਹਾਂਜੀ। ਠੀਕ ਆ, ਲਓ ਵੀ ਆਹ ਬਾਈ ਦਾ ਨੰਬਰ ਆ, ਵੜਿੰਗਾ ਦੀ ਢਾਣੀ ਆ, ਬਰੀ ਵਾਲਾ ਦੇ ਨੇੜੇ ਰਹਿ ਜਾਂਦੀ ਹੈ, ਲੈਣਾ ਦੇ ਨਾਲ ਨਾਲ ਆ ਘਰ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਕੋਈ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।